ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਪਣੇ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਆਂਡੇ ਚੱਕਣ ਆਇਆ ਸੀਗਾ ਦੋ ਤਿੰਨ ਕੁ, ਮੈਂ ਕਿਹਾ ਭੰਨ ਨਾ ਦੇਣ, ਮੈਂ ਸੋਚਿਆ ਚੱਲ ਵੀਡੀਓ ਪਾ ਦਈਏ, ਬਹੁਤ ਦਿਨ ਹੋ ਗਏ। ਕਿੱਥੇ ਜੇ ਬੋਲੀ ਜਾਂਦਾ ਸੀ। ਆਪਣੇ ਕੋਲੇ ਮਿੱਤਰੋ ਆਂਡੇ ਤੇ ਮੁਰਗੀ ਆ ਚੁੱਕੀ ਆ। ਆਪਣੇ ਕੋਲੇ ਵਧੀਆ ਡੇਲੀ ਡੇਲੀ ਦੀ ਮੰਨ ਲਓ ਡੇਢ ਕੁ ਟਰੇ ਹੋ ਜਾਂਦੇ ਆਂਡਿਆਂ ਦੀ। ਜੇ ਕਿਸੇ ਭਰਾ ਨੂੰ ਆਂਡੇ ਚਾਹੀਦੇ ਹੋਣ, ਆਪਣਾ ਨਈਆਂ ਵਾਲਾ ਪਿੰਡ ਆ ਮਿੱਤਰੋ, ਵੀ ਬਠਿੰਡੇ ਜ਼ਿਲ੍ਹੇ 'ਚ ਆ, ਗੋਨਿਆਣਾ ਮੰਡੀ ਦੇ ਨਾਲ ਪਿੰਡ ਆ ਆਪਣਾ। ਤਾਂ ਆਪਣੇ ਨਾਲ ਕੰਟੈਕਟ ਕਰਕੇ ਆਪਣੇ ਤੋਂ ਲਿਜਾ ਸਕਦੇ ਹੋ ਨੇੜੇ ਵਾਲੇ ਬੰਦੇ। ਜੇ ਕਈ ਵਾਰ ਕੋਈ ਦੂਰ ਵਾਲਾ ਬੰਦਾ ਹੈਗਾ, ਆਪਾਂ ਬੱਸ 'ਤੇ ਧਰਾ ਸਕਦੇ ਹਾਂ ਟਰੇ। ਫਰੈਸ਼ ਆਂਡੇ ਆ ਮਿੱਤਰੋ ਆਪਣੇ ਕੋਲੇ, ਤਾਜ਼ੇ ਆਂਡੇ ਆ, ਕੋਈ ਆਪਾਂ ਬਾਹਲਾ ਪੁਰਾਣਾ ਆਂਡਾ ਨਹੀਂ ਰੱਖਦੇ। ਜਿਵੇਂ ਮੰਨ ਲਓ ਕੱਲ੍ਹ ਟਰੇਆਂ ਹੋਈਆਂ ਸੀ, ਕੱਲ੍ਹ ਆਪਾਂ ਦੇ ਤੀਆਂ ਵੀ ਆ ਗਏ ਸੀ ਆਪਣੇ ਕੋਲ ਭਰਾ ਆ ਗਏ ਸੀ, ਉਹ ਲੈ ਗਏ। ਮੰਨ ਲਓ ਹੁਣ ਅੱਜ ਦੀਆਂ ਜਿਹੜੀਆਂ ਅੱਜ ਵੀ ਚੱਲ ਆਪਾਂ ਨੂੰ ਵੀ ਹੱਥ ਨੂੰ ਕੋਈ ਨਾ ਕੋਈ ਲੈ ਹੀ ਜਾਊਗਾ। ਵੀ ਆਪਣੇ ਨਾਲ ਪਹਿਲਾਂ ਫੋਨ 'ਤੇ ਗੱਲ ਕਰਕੇ ਵੀ ਆਪਣਾ ਕਰ ਸਕਦੇ ਆਪਾਂ, ਵੀ ਮੰਨ ਲਓ ਟਰੇ ਬੰਦੇ ਦੀ ਆਪਾਂ ਕਰ ਦਾਂਗੇ। ਹੁਣ ਜਿਵੇਂ ਮੈਂ ਕੱਲ੍ਹ ਕਿਸੇ ਵਾਸਤੇ ਟਰੇ ਇਕੱਠੀ ਕਰੀ ਸੀਗੀ, ਉਹ ਹੋਰ ਬੰਦਾ ਲੈ ਗਿਆ, ਅੱਜ ਆਪਾਂ ਉਹਨੂੰ ਦੇ ਦਾਂਗੇ। ਬਸ ਐਂ ਕਰਾਂ ਸਿਸਟਮ ਜਿਹਾ ਰੁੜੀ ਰੁੜੀ ਜਾਂਦਾ। ਬਾਕੀ ਦਿਨੋਂ ਦਿਨ ਆਪਣੇ ਆਂਡਿਆਂ ਦੇ ਵੀ ਵਧੀ ਜਾਂਦੇ ਆ। ਜਿਵੇਂ ਅੱਜ ਆਹ ਆਂਡਾ ਦਿੱਤਾ ਗਾ, ਆਹ ਅੱਜ ਪਹਿਲਾ ਆਂਡਾ ਦਿੱਤਾ ਕੁਕੜੀ ਨੇ। ਅਤੇ ਕੁੱਕੜ ਆਪਣੇ ਛੱਡੇ ਵੇ ਇਹਦੇ 'ਚ, ਕੁੱਕੜ ਵਾਲੇ ਆਂਡੇ ਆ ਆਪਣੇ। ਚੱਕੋ। ਅਤੇ ਜੇ ਕਿਸੇ ਭਰਾ ਨੇ ਮੁਰਗੀ ਵੀ ਲੈਣੀ ਆ, ਮੁਰਗੀ ਦਾ ਆਪਣਾ ਰੇਟ ਵੀਰੇ ਦੂਜਿਆਂ ਨਾਲੋਂ ਜਿਹੜੇ ਆਪਣੇ ਊਂ ਵੇਚੀ ਜਾਂਦੇ ਉਹਨਾਂ ਨਾਲੋਂ ਮਾੜਾ ਜਿਹਾ ਆਪਣਾ ਵੀ ਰੇਟ ਵੱਧ ਹੈਗਾ। ਐਵੇਂ ਆਪਾਂ ਤੁਹਾਨੂੰ ਗੱਪ ਨਹੀਂ ਮਾਰਦੇ, ਕਿਉਂਕਿ ਇਹ ਆਪਾਂ ਬੱਚਾ ਪਾਲਿਆ ਵਿਆ। ਜਿਹੜੇ ਊਂ ਵੇਚੀ ਜਾਂਦੇ ਸਸਤੀਆਂ ਵੀ ਦੋ ਸੌ ਦੀ ਲੈ ਜਾਓ, ਢਾਈ ਸੌ ਦੀ ਲੈ ਜਾਓ, ਉਹ ਮਿੱਤਰੋ ਉਹਨਾਂ ਨੇ ਗਾਹਾਂ ਤੋਂ ਚੱਕੀ ਹੁੰਦੀ ਆ ਮੁਰਗੀ, ਅਤੇ ਉਹਦੇ 'ਚ ਕੋਈ ਪਿ ਪਿਓਰ ਪਿਓਰ ਨਹੀਂ ਹੁੰਦੀ। ਆਪਾਂ ਜਿਹੜੀ ਚੀਜ਼ ਆਪਾਂ ਦੇਵਾਂਗੇ, ਆਪਾਂ ਬੰਦੇ ਨੂੰ ਦੱਸ ਕੇ ਦੇਵਾਂਗੇ ਵੀ ਜੇ ਬਲੈਕ ਆਸਟਰਲੋਪ ਆ ਤਾਂ ਬਲੈਕ ਆਸਟਰਲੋਪ ਹੀ ਆ, ਜੇ ਆਰ I R ਆ ਤਾਂ ਆਰ I R ਹੀ ਆ, ਵੀ ਉਹ ਕੰਮ ਨਹੀਂ। ਅਤੇ ਆਪਾਂ ਇੱਕ ਹੋਰ ਗਰੰਟੀ ਦੇਵਾਂਗੇ ਵੀ ਜਿਹੜਾ ਆਪਣੇ ਤੋਂ ਜਾਨਵਰ ਲੈ ਕੇ ਜਾਓਗੇ, ਵੀ ਆਂਡਿਆਂ ਦੀ ਪ੍ਰੋਡਕਸ਼ਨ ਆਪਾਂ ਬੰਦੇ ਨੂੰ ਦੱਸ ਕੇ ਦੇਵਾਂਗੇ ਵੀ ਹਾਂ ਇਹ ਇੰਨੇ ਆਂਡੇ ਦੇਊਗੀ। ਜਿਹੜੀ ਹੁਣ ਮੰਨ ਲਓ ਵੀਡੀਓ ਚੱਲੀ ਜਾਂਦੀਆਂ, ਪਿਛਲੀ ਵਾਰ ਮੈਂ ਜਾਨਵਰ ਉੱਥੋਂ ਹੀ ਪਾਇਆ ਸੀ। ਪਿਛਲੀ ਵਾਰ ਆਪਾਂ ਆਪਣੇ ਫਾਰਮ 'ਤੇ ਜਾਨਵਰ ਉੱਥੋਂ ਲਿਆਂਦਾ ਸੀ ਬਾਈ, ਉਹਦਾ ਮੈਨੂੰ ਪਤਾ ਵੀ ਕੀ ਉਹਦਾ ਰਿਜ਼ਲਟ ਸੀਗਾ। ਸੌ ਮੁਰਗੀ ਮਗਰ ਪੰਜਾਹ ਆਂਡੇ ਦਿੰਦੀਆਂ ਸੀ, ਖਰਚਾ ਆਪ ਹੀ ਖਾਈ ਜਾਂਦੀ ਸੀ, ਜਿਹੜਾ ਬਚਣ ਬੁਚਣ ਨੂੰ ਕੁਛ ਨਹੀਂ ਸੀ। ਅਤੇ ਆਹ ਆ ਗਿਆ ਆਪਣਾ ਮਿੱਤਰੋ ਮੁਰਗਾ। ਇਹ ਮੁਰਗਾ ਲੜਦਾ ਬਹੁਤ ਆ, ਜੇ ਕਿਸੇ ਭਰਾ ਨੂੰ ਚਾਹੀਦਾ। ਆਹ ਜਿਹੜੇ ਤਕੜੇ ਮੁਰਗੇ ਫਿਰਦੇ ਆ ਪਾਸੇ, ਇਹ ਉਹਨਾਂ ਨੂੰ ਖਾਣ ਪੀਣ ਨਹੀਂ ਦਿੰਦੇ ਕੁਛ, ਉਹ ਵਿਚਾਰੇ ਉੱਧਰ ਇਕੱਠੇ ਹੋ ਕੇ ਬਹਿ ਜਾਂਦੇ। ਹੁਣ ਉਹ ਦੋ ਕੁ ਮਿੰਟਾਂ ਨੂੰ ਮੈਨੂੰ ਉੱਧਰ ਫੇਰ ਹਿਲਾਉਣੇ ਪੈਣਗੇ ਸਾਰੇ, ਉਹ ਆਪੇ ਨਾਲੇ ਤਾਂ ਖਾ ਪੀ ਜਾਂਦੇ ਇੱਧਰੋਂ ਅਤੇ ਨਾਲੇ ਉਹ। ਅਤੇ ਜੇ ਕਿਸੇ ਭਰਾ ਨੂੰ ਮੁਰਗਾ ਚਾਹੀਦਾ, ਮੁਰਗਾ ਬਾਂਗਾਂ 'ਤੇ ਆ, ਪੂਰਾ ਤਿਆਰ ਆ ਮੁਰਗਾ, ਤਾਂ ਆਪਣੇ ਨਾਲ ਕੰਟੈਕਟ ਕਰ ਸਕ ਕੰਟੈਕਟ ਕਰਕੇ। ਰੇਟ ਆਪਣਾ ਮੁਰਗੇ ਦਾ ਵੀ ਮਿੱਤਰੋ ਫਿਕਸ ਹੀ ਆ, ਫਿਕਸ ਰੇਟ ਆ, ਇੱਕ ਰੇਟ ਆ ਬਸ। ਬਾਕੀ ਇਹ ਚੀਜ਼ ਦੀ ਆਪਾਂ ਨੂੰ ਗਰ ਆਪਾਂ ਗਾਰੰਟੀ ਦੇਵਾਂਗੇ ਬੰਦੇ ਨੂੰ, ਹੋਰ ਆਪਾਂ ਕੋਈ ਉਹ ਨਹੀਂ।
ਪੰਜ ਮਹੀਨਿਆਂ ਤੋਂ ਪੰਜ ਮਹੀਨਿਆਂ ਦੇ ਨੇੜੇ ਤੇੜੇ ਇਹਨਾਂ ਦੀ ਉਮਰ ਹੋ ਗਈ ਹੋਊਗੀ, ਪੰਜ ਸਾਢੇ ਪੰਜ ਮਹੀਨਿਆਂ ਦੀ। ਆਪਾਂ ਮੰਨ ਲਓ ਵੀ ਵੀਹ ਮਈ ਨੂੰ ਜਾਨਵਰ ਪਾਇਆ ਸੀ, ਬਾਕੀ ਤੁਸੀਂ ਲਾ ਲਿਓ ਹਿਸਾਬ ਵੀਹ ਮਈ ਤੋਂ ਬਸ ਕਿ ਕਿੰਨੇ ਬਣਦੇ ਆ ਦਿਨ ਦੁਨ ਜੇ। ਚੱਕੋ ਵੇਖੋ ਮੁਰਗਾ ਆਪਣਾ, ਇਹ ਮੁਰਗਾ ਆਪਣਾ ਹੈਗਾ ਸੌ ਪਲੱਸ ਮੁਰਗਾ ਆਪਣੇ ਕੋਲੇ। ਇਹ ਲੜਦੇ ਵੱਧ ਆ, ਨੂਨ ਨਾਨ ਮੈਂ ਬਥੇਰਾ ਪਾਇਆ, ਨੂਨ ਪੀਣ ਨਹੀਂ ਦਿੰਦੇ, ਨੂਨ ਪੀਣਗੇ ਤਾਂ ਸੈੱਟ ਹੋਊਗਾ ਕੰਮ। ਉੱਧਰ ਬਹਿ ਜਾਂਦੇ ਆ ਇੱਕ ਪਾਸੇ ਉੱਠੇ ਹੋ ਕੇ, ਉੱਥੇ ਮੈਂ ਉਹ ਰੇਹੜੀ ਜਿਹੀ ਲਾਈ ਹੋਈ ਆ। ਕਰ ਲਿਓ ਕੰਟੈਕਟ ਜੇ ਕਿਸੇ ਭਰਾ ਨੂੰ ਮੁਰਗਾ ਚਾਹੀਦਾ ਜਾਂ ਕੋਈ ਊਂ ਕਿਸੇ ਭਰਾ ਨੂੰ ਸੁੱਖ ਸਾਖ ਵਾਸਤੇ ਜਾਂ ਕਈ ਹੋਰ ਹੁੰਦੇ ਸ਼ੌਕੀਨ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਬੰਦਾ ਇਹਨੂੰ ਮੁਰਗਾ ਚਾਹੀਦਾ ਆਪਣੇ ਤੋਂ ਆ ਕੇ ਲਿਜਾ ਸਕਦੇ ਹੋ। ਪਿੰਡ ਤੁਹਾਨੂੰ ਦੱਸਤਾ, ਨਈਆਂ ਵਾਲਾ ਪਿੰਡ ਆ ਬਈ, ਬਠਿੰਡੇ ਜ਼ਿਲ੍ਹੇ ਦੇ ਵਿੱਚ ਪਿੰਡ ਆਉਂਦਾ ਆਪਣਾ, ਗੋਨਿਆਣਾ ਮੰਡੀ ਦੇ ਨਾਲ ਆ। ਅਤੇ ਆਹ ਮਿੱਤਰੋ ਲੜ ਪਈਆਂ, ਡੱਡ ਚੱਕ ਲਈ ਇੱਕ ਨੇ, ਕਿੱਧਰ ਗਈ? ਆਹ ਡੱਡ ਚੱਕੀ ਫਿਰਦੇ ਆ ਖਾਸੇ ਟਾਈਮ ਦੀ, ਅਤੇ ਡੱਡ ਇਹਨਾਂ ਨੇ ਖਿਲਾਰਤੀ ਜਮਾਂ ਹੀ ਹੋ ਸੇ। ਇਹ ਡੱਡ ਆ ਗਈ ਅੱਜ ਬਾਹਰੋਂ ਅਤੇ ਬੱਸ ਲਵੇੜਤੀ, ਥੋੜ੍ਹਾ ਚਿਰ ਹੀ ਆ। ਅਤੇ ਆਪਾਂ ਤੁਹਾਨੂੰ ਪਿੰਡ ਦੱਸਦੇ ਸੀਗੇ, ਨਈਆਂ ਵਾਲਾ ਪਿੰਡ ਆ ਮਿੱਤਰੋ ਆਪਣਾ, ਗੋਨਿਆਣਾ ਮੰਡੀ ਦੇ ਨਾਲ। ਆਂਡੇ ਊਂਡੇ ਚਾਹੀਦੇ ਹੋਏ, ਕੋਈ ਜਾਨਵਰ ਚਾਹੀਦਾ ਅਤੇ ਆਪਾਂ ਬਾਹਲੀ ਦੂਰ ਵੀਰੇ ਡਿਲੀਵਰੀ ਨਹੀਂ ਕਰਦੇ। ਬਾਹਲੀ ਦੂਰ ਵਾਲੇ ਬੰਦੇ ਕੰਟੈਕਟ ਨਾ ਕਰਨ, ਕਿਉਂਕਿ ਵੀ ਮੌਸਮ ਹਲੇ ਗਰਮੀ ਦਾ, ਜੇ ਆਪਾਂ ਡੱਬੇ ਡੁੱਬੇ 'ਚ ਪਾ ਕੇ ਧਰਾਂਗੇ ਜਾਨਵਰ ਬਈ ਨੁਕਸਾਨ ਹੋ ਸਕਦਾ। ਆਹ ਲਵੇਟਤਾ ਲਵੇਟਤਾ, ਆ ਜਾਂਦਾ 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 ਆ ਜਾਂਦਾ, ਆ ਗਿਆ ਆ ਗਿਆ ਗੱਟਿਆਂ 'ਚ ਆਪਣੇ 'ਚ। ਲੈ ਡੱਡ ਦਾ ਤਾਂ ਮਾਸ ਹੀ ਰਹਿ ਗਿਆ ਉਤਲਾ। ਆਪਣਾ ਕੰਟੈਕਟ ਕਰਕੇ ਵੀ ਮਿੱਤਰੋ ਆ ਸਕਦੇ ਹੋ ਤੁਸੀਂ, ਠੀਕ ਆ। ਬਾਕੀ ਆਹ ਮੁਰਗੀਆਂ ਦੀ ਇੱਕ ਖਾਸੀਅਤ ਆ ਮਿੱਤਰੋ, ਇਹਨਾਂ ਨੂੰ ਭਲਾ ਫੀਡ ਵੱਧ ਪਾ ਦਿਓ, ਇਹਨਾਂ ਨੇ ਉਨੀ ਖਾਣੀ ਆ ਜਿੰਨੀ ਇਹਨਾਂ ਨੇ ਖਾਣੀ ਆ। ਮੈਂ ਇਹ ਤਜਰਬਾ ਦੋ ਤਿੰਨ ਵਾਰੀ ਵੇਖਿਆ, ਜੇ ਇਹਨਾਂ ਨੂੰ ਮੈਂ ਸਵੇਰੇ ਫੀਡ ਵੱਧ ਪਾਤੀ, ਇਹਨਾਂ ਨੇ ਉਨੀ ਖਾਣੀ ਆ ਜਿੰਨੀ ਇਹਨਾਂ ਨੂੰ ਲੋੜ ਆ, ਬਾਕੀ ਇਹਨਾਂ ਨੇ ਪਈ ਰਹਿਣੀ ਆ। ਆਹ ਆਹ ਸਵੇਰੇ ਇਹਨਾਂ ਨੂੰ ਮੈਂ ਸਾਢੇ ਪੰਜ ਵਜੇ, ਛੇ ਕੁ ਵਜੇ, ਸਾਢੇ ਪੰਜ ਦਾ ਐਸਟੀਮੇਟ ਆ, ਸਾਢੇ ਕੁ ਪੰਜ ਵਜੇ ਪਾਈ ਸੀ ਫੀਡ, ਆਹ ਇਹਨਾਂ ਨੇ ਹੁਣ ਨਿਬੇੜੀ ਆ। ਆਹ ਹੌਲੀ ਹੌਲੀ ਖਾਂਦੀਆਂ ਸਬਰ ਨਾਲ। ਬਾਕੀ ਆਪਣੀ ਕਿਰਾਂ ਤੰਦਰੁਸਤ ਆ ਪੂਰੀ ਮੁਰਗੀ, ਵਧੀਆ ਅਟੈਕ 'ਚ ਆ, ਸਿਰਾ ਕੰਮ ਆ ਜਮਾਂ। ਆਹ ਆਪਣਾ ਉਸਤਾਦ ਆ ਗਿਆ ਸਾਰਿਆਂ ਨਾਲੋਂ ਵੱਡਾ ਮੁਰਗਾ ਆਪਣਾ ਇੱਧਰ। ਅਤੇ ਬਾਕੀ ਜਿਹੜੇ ਮਾੜੇ ਜਿਹੇ ਨਿੱਕੇ ਮੁਰਗੇ ਸੀ ਜਿ- ਜਿਹੜੇ ਉਹ ਜਿਨ੍ਹਾਂ ਨੂੰ ਉਹ ਮਾਰਦੇ ਸੀ ਆਪਾਂ, ਉਹ ਇੱਧਰ ਛੱਡਤੇ ਸੀਗੇ, ਉਹ ਵੀ ਵਧੀਆ ਤਕੜੇ ਹੋ ਗਏ ਇੱਧਰ। ਜਿਵੇਂ ਕਿੱਧਰ ਗਿਆ ਉਹ, ਇੱਕ ਹੋਰ ਸੀ ਇੱਥੇ। ਜਿਵੇਂ ਆਹ ਮੁਰਗੇ, ਆਹ ਵੀ ਮੁਰਗਾ ਵਧੀਆ ਤਕੜੇ ਹੋ ਗਏ, ਨਾਲੇ ਵਧੀਆ ਵੀ ਉਹ ਕਰੀ ਜਾਂਦੇ ਆ। ਮੁਰਗੇ ਇਹ 'ਚ ਹੋਣਗੇ ਮੈਨੂੰ ਲੱਗਦਾ ਪੰਦਰਾਂ ਸੌ, ਸੋਲਾਂ, ਸਤਾਰਾਂ, ਸਤਾਰਾਂ ਅਠਾਰਾਂ ਮੁਰਗੇ ਹੋਣਗੇ ਇੱਧਰ ਆਪਣੇ। ਅਤੇ ਬਾਹਲੇ ਮੁਰਗੇ ਵੀ ਨਹੀਂ ਚਾਹੀਦੇ, ਬਸ ਮੁਰਗੀਆਂ ਦੇ ਹਿਸਾਬ ਨਾਲ ਮੁਰਗੇ ਆਪਣੇ ਉਨੇ ਕੁ ਹੈਗੇ ਇਹਦੇ 'ਚ। ਅਤੇ ਬਾਹਲੇ ਜੇ ਆਪਾਂ ਬਾਹਲੇ ਛੱਡਦੇ ਹਾਂ, ਉਹ ਮੁੜ ਕੇ ਨਾ ਵੀ ਆਂਡਿਆਂ ਦੀ ਉਹ ਘੱਟ ਜਾਂਦੀ ਹੈ, ਵੀ ਤੰਗ ਬਾਹਲਾ ਕਰਦੇ ਆ।
ਬਸ ਮੇਨ ਆਪਣਾ ਮੋਟਿਵ ਆਹੀ ਸੀਗਾ ਵੀਡੀਓ ਦਾ, ਉਹ ਯਾਰ ਚੁੱਪ ਕਰ ਜਾ, ਵੀ ਜੇ ਕਿਸੇ ਭਰਾ ਨੂੰ ਮੁਰਗਾ ਚਾਹੀਦਾ, ਮੁਰਗੀ ਚਾਹੀਦੀ ਆ, ਆਂਡਾ ਚਾਹੀਦਾ, ਰੇਟ ਮਿੱਤਰੋ ਆਪਣਾ ਵਧੀਆ, ਆਂਡਾ ਆਪਾਂ ਫਰੈਸ਼ ਦੇਵਾਂਗੇ, ਬੰਦੇ ਨੂੰ ਦੱਸ ਕੇ ਦੇਵਾਂਗੇ, ਕਿੱਥੇ ਮਰਜ਼ੀ ਬੰਦਾ ਚੈੱਕ ਕਰ ਲੇ, ਆਪਾਂ ਬਸ ਗਾਰੰਟੀ ਦੇ ਸਕਦੇ ਬੰਦੇ ਨੂੰ, ਠੀਕ ਆ। ਕਰੋਸ ਵਾਲਾ ਮੁਰਗੇ ਤੋਂ ਕਰੋਸ ਵਾਲਾ ਆਂਡਾ ਗਾ, ਜੇ ਕਿਸੇ ਨੂੰ ਚੂਚਾ ਚਾਚੇ ਕਢਾਉਣ ਵਾਸਤੇ ਚਾਹੀਦਾ ਉਹ ਆਪਾਂ ਤੋਂ ਲਿਆ ਸਕਦਾ। ਅਤੇ ਆਹ ਆਪਾਂ ਬਸ ਮੁਰਗੇ ਉਹ ਕਰਕੇ ਇੱਧਰੋਂ ਮੁਰਗੇ ਆਪਾਂ ਕਲੀਅਰ ਕਰ ਦੇਣਾ, ਇਹਦੇ 'ਚ ਮੁਰਗੇ ਆਪਾਂ ਚੰਗੇ ਚੰਗੇ ਰੱਖ ਕੇ ਤਕੜੇ। ਆਹ ਬਲੈਕ ਆਸਟਰਲੋਪ ਆਪਾਂ ਅੱਡ ਕਰ ਦੇਣੀ, ਆਰ ਆਈ ਆਰ ਅੱਡ ਕਰ ਦੇਣੀ। ਆਪਣੇ ਕੋਲ ਬਲੈਕ ਆਸਟਰਲੋਪ ਦੀਆਂ ਮੁਰਗੀਆਂ ਵੱਧ ਆ, ਆਰ ਆਈ ਆਰ ਘੱਟ ਆ। ਉੱਧਰ ਆਪਣੇ ਕੋਲੇ ਆਰ ਆਈ ਆਰ ਮੁਰਗਾ ਵੱਧ ਆ, ਬਲੈਕ ਆਸਟਰਲੋਪ ਦਾ ਉਹ ਘੱਟ ਆ। ਵੀ ਇਹ ਆਪਾਂ ਡੇਢ ਡੇਢ ਸੌ ਜਾਨਵਰ ਸੀ ਆਪਣਾ, ਵਿੱਚੋਂ ਮੰਨ ਲਓ ਪੰਦਰਾਂ ਵੀਹ ਵਿੱਚ ਵੀ ਪੰਦਰਾਂ ਵੀਹ ਕੁਛ ਤਾਂ ਚੂਚੇ ਮਰ ਗਏ ਸੀ ਨਿੱਕੇ ਹੀ, ਕੁਛ ਮੇਰੇ ਮੇਰੇ ਕੁੱਤਿਆਂ ਨੇ ਮਾਰਤੇ। ਉਹ ਉੱਥੇ ਨਾ ਮੋਹਰਾ ਜਿਹਾ ਸੀਗਾ ਕਿਰਾਂ, ਉਹ ਜਿੱਥੇ ਇੱਟਾਂ ਚਿਣੀਆਂ ਹੋਈਆਂ ਉਹ ਤਾਂ ਜਾਲੀ 'ਚ, ਉਹ ਜਾਲੀ ਵੀ ਮੁਰਗਾ ਜਾਲੀ ਲੱਗੀ ਵੀ ਸੀ। ਉੱਥੋਂ ਦੀ ਨਾ ਆਪਣਾ ਅੰਦਰ ਇੱਕ ਦੋ ਵਾਰੀ ਕੁੱਤੀ ਵੜ ਗਈ, ਉਹਨੇ ਦੋ ਤਿੰਨ ਲਪੇਟ ਤੇ, ਹੋਰ ਵੱਧ ਹੀ ਲਪੇਟ ਤੇ ਹੋਣਗੇ ਦੋ ਤਿੰਨ ਤਾਂ ਮੈਂ ਬਸ ਔਸਤ ਜੀ ਦੱਸੀ ਜਾਂਦਾ ਤੁਹਾਨੂੰ। ਅਤੇ ਬਾਕੀ ਮਿੱਤਰੋ ਤੁਹਾਨੂੰ ਮੈਂ ਦਿਖਾਉਣਾ, ਚਲੋ ਪੱਖਾ ਛੱਡ ਦਈਏ। ਆਹ ਆਪਾਂ ਜਾਲੀ ਸਾਰੀ ਅੱਡ ਬਾਅਦ ਚ ਲਵਾਈ ਆ, ਥੱਲੋਂ ਸਖਤ ਕਰਾਇਆ ਕੰਮ। ਆਹ ਆਹ ਸਾਰੀ ਜਾਲੀ ਇਹਦੇ ਨਾਲ ਹੁਣ ਭਲਾ ਕੁੱਤਾ ਕੁਛ ਹੀ ਕਰੀ ਜਾਵੇ। ਆਹ ਮੇਰੇ ਦਾ ਇੱਥੇ ਜਦੋਂ ਮੈਂ ਖੁਰਾਕ ਖਰੂਕ ਇੱਥੇ ਹੀ ਰਹਿੰਦੇ ਆਸੇ ਪਾਸੇ। ਬਾਕੀ ਬਈ ਸਾਰੇ ਭਰਾਵਾਂ ਦਾ ਧੰਨਵਾਦ। ਜੇ ਕਿਸੇ ਭਰਾ ਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ ਜਾਂ ਕੋਈ ਹੋਰ ਉਨੀ ਹੈ ਨਾ, ਮੰਨ ਲਓ ਆਪਣਾ ਇੰਸਟਾਗ੍ਰਾਮ 'ਤੇ ਪੇਜ ਵੀ ਆ ਬਾਈ, Chahal poultry dot Bathinda ਐਂ ਜੇ ਕੁਛ ਹੀ ਮੇਰੇ ਹਿਸਾਬ ਨਾਲ, ਭੁੱਲਿਆ ਜਿਹਾ ਬੈਠਾ, ਅਤੇ ਉਹਦੇ 'ਤੇ ਕਰ ਸਕਦੇ ਆ ਕੰਟੈਕਟ। ਅਤੇ ਇੱਧਰ ਆਪਣਾ ਮੁਰਗਾ ਤੁਹਾਨੂੰ ਮੈਂ ਅੰਦਰ ਵੜ ਕੇ ਦਿਖਾਉਣਾ। ਆਹ ਬੈਠਾ ਚੜ੍ਹਿਆ ਸਾਰਾ ਇਕੱਠਾ ਹੋਇਆ। ਇਹ ਇੱਕ ਦੂਜੇ ਤੋਂ ਇਹ ਇੱਕ ਦੂਜੇ ਤੋਂ ਡਰਦੇ ਨਾ, ਇੱਕ ਦੂਜੇ ਥੱਲੇ ਹੀ ਵੜੀ ਜਾਂਦੇ ਆ। ਇਹ ਹੁਣ ਮੈਂ ਇੱਥੋਂ ਹਿਲਾਊਂਗਾ ਇਹਨਾਂ ਨੂੰ। ਬਾਕੀ ਆਹ ਸੇ ਇਹਨਾਂ ਨੇ ਤਾਂ ਗਾਹ ਪਾਇਆ ਪਿਆ, ਤਾਂ ਬਾਹਲਾ ਲੜਦੇ ਆ ਯਾਰ। ਆਹ ਤਾਂ ਇੱਕ ਮੈਂ ਬੌਕਰ ਮਾਰਦਾ ਜਦੋਂ, ਇਹ ਤਾਂ ਮੇਰੇ ਬੌਕਰ ਮਾਰਦੇ ਮਾਰਦੇ ਜਦੋਂ ਮਾੜਾ ਜਿਹਾ ਲੜਦੇ ਆ ਨਾ, ਸਾਰੇ ਫੰਗ ਫੁੰਗ 'ਚ ਫੇਟ ਆ ਜਾਂਦੇ ਆ। ਅਤੇ ਬਾਕੀ ਆ ਪਾਣੀ ਪੂਣੀ ਜਿਹਾ ਬਦਲਦੇ ਆ ਕਿ ਪਾਣੀ ਊਂ ਤਾਂ ਪਾਇਆ ਸੀ, ਆ ਵਿੱਚ ਨਾ ਬਿੱਠਾਂ ਬੁੱਠਾਂ ਜਿਹੀਆਂ ਮਾਰ ਦਿੰਦੇ ਆ। ਅਤੇ ਬਾਕੀ ਜੇ ਕਿਸੇ ਭਰਾ ਨੂੰ ਮੁਰਗਾ ਮਰਗਾ ਚਾਹੀਦਾ, ਮੁਰਗਾ ਜਮਾਂ ਅਸੀਂ ਸਿਰੇ ਦਾ ਮੁਰਗਾ ਦੇਵਾਂਗੇ, ਕੋਈ ਉਹ।